ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਬੀਤੇ ਦਿਨੀ ਹੋਏ ਹਿੰਦੂ ਲੀਡਰ ਦੇ ਕਤਲ ਕਾਰਨ ਪੰਜਾਬ ਭਰ ਦੇ ਵਿੱਚ ਕੀਤੇ ਗਏ ਰੋਸ ਮੁਜ਼ਾਹਰੇ। ਡੀਸੀ ਲੁਧਿਆਣਾ ਨੂੰ ਮੰਗ ਪੱਤਰ ਦੇ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਕੀਤੀ ਗਈ ਮੰਗ। ਵਿਸ਼ਵ ਪਰਿਸ਼ਦ ਤੋਂ ਪ੍ਰਧਾਨ ਪਾਲੀ ਸਹਿਜਪਾਲ ਨੇ ਪੰਜਾਬ ਸਰਕਾਰ ਨੂੰ ਵੀ ਆੜੇ ਹੱਥੀਂ ਲੈਂਦੇ ਹੋਏ ਚੋਣ ਦੌਰਾਨ ਲਾਅ ਐਂਡ ਆਰਡਰ ਨਾ ਮੇਨਟੇਨ ਨਾ ਹੋਣ ਤੇ ਤੰਜ ਕੱਸੀ ਅਤੇ ਕਿਹਾ ਕਿ ਜੇਕਰ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਪੰਜਾਬ ਦੇ ਵਿੱਚ ਹੀ ਨਹੀਂ ਸਗੋਂ ਬਾਹਰਲੀ ਸਟੇਟਾਂ ਦੇ ਵਿੱਚ ਵੀ ਜਲਦ ਵੱਡੇ ਪੱਧਰ ਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ।
ਅੱਜ ਅਸੀਂ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਪੂਰੇ ਪੰਜਾਬ ਦੇ ਅੰਦਰ ਇੱਕ ਰੋਸ ਪ੍ਰਦਰਸ਼ਨ ਔਰ ਮੰਗ ਪੱਤਰ ਦਿੱਤਾ, ਜਿਹੜਾ ਕਿ ਮੰਗ ਪੱਤਰ ਔਰ ਰੋਸ ਕੀਤਾ। ਪਿਛਲੇ ਦਿਨੀ 13 ਤਰੀਕ ਨੂੰ ਵਿਸਾਖੀ ਵਾਲੇ ਦਿਨ ਵਿਸ਼ਵ ਹਿੰਦੂ ਪਰਿਸ਼ਦ ਦੇ ਨੰਗਲ ਦੇ ਅਧਿਅਕਸ਼, ਉਹਨਾਂ ਦੀ ਬੜੀ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ। ਹਾਲੇ ਤੱਕ ਉਹ ਜਿਹਨਾਂ ਲੋਕਾਂ ਨੇ ਹੱਤਿਆ ਕੀਤੀ, ਹਾਲੇ ਤੱਕ ਪਕੜ ਨਹੀਂ ਹੋ ਪਾਈ ਔਰ ਅਸੀਂ ਉਹਦੇ ਰੋਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਕੀਤੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਕੱਲਾ ਪੰਜਾਬ ਨਹੀਂ, ਪੰਜਾਬ ਤੋਂ ਬਾਹਰ ਵੀ ਇਹਨਾਂ ਪ੍ਰਦਰਸ਼ਨਾਂ ਨੂੰ ਅਸੀਂ ਜਾਰੀ ਰੱਖਾਂਗੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਹਰ ਜਦੋਂ ਵੀ ਪੰਜਾਬ ਦੇ ਵਿੱਚ ਇਲੈਕਸ਼ਨਾਂ ਦਾ ਦੌਰ ਆਉਂਦਾ ਆ, ਉਹਨਾਂ ਇਲੈਕਸ਼ਨਾਂ ਦੇ ਦੌਰ ਦੇ ਵਿੱਚ ਹਿੰਦੂਆਂ ਦੀ ਹੀ ਬਲੀ ਦਿੱਤੀ ਜਾਂਦੀ ਆ ਔਰ ਪਹਿਲੀ ਬਲੀ ਜਿਹੜੀ ਆ ਵਿਕਾਸ ਜੀ ਦੇ ਵੱਲੋਂ ਦਿੱਤੀ ਗਈ।
ਜਿਵੇਂ ਤੁਸੀਂ ਹੁਣ ਡੀਸੀ ਆਫਿਸ ਅੰਦਰ ਗਏ ਆ, ਹੁਣ ਕੀ ਕਹਿੰਦੇ ਹੋ?
ਡੀਸੀ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਦਿੱਤਾ ਕਿ ਸਾਡੀ ਜਿਹੜੀ ਗੱਲ ਆ ਉੱਤੇ ਤੱਕ ਪਹੁੰਚਾਈ ਜਾਵੇ। ਡੀਸੀ ਸਾਹਿਬ ਵੀ ਇੱਕ ਮੈਸੇਂਜਰ ਨੇ, ਸਾਡਾ ਜਿਹੜਾ ਮੈਸੇਜ ਆ ਉੱਤੇ ਤੱਕ ਪਹੁੰਚਾਉਣਗੇ ਔਰ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਆ ਉਹ ਜਾਇਜ਼ ਮੰਗਾਂ ਨੇ ਔਰ ਇਹਨਾਂ ਜਾਇਜ਼ ਮੰਗਾਂ ਨੂੰ ਅਸੀਂ ਉੱਪਰ ਤੱਕ ਲੈ ਕੇ ਜਾਵਾਂਗੇ।
ਭਗਵੰਤ ਮਾਨ ਕਹਿੰਦਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਪਰ ਹਾਲਾਤ ਕੀ ਨੇ ਇਹਦੇ ਬਾਰੇ ਦੱਸੋ ਸਾਡੇ ਨਾਲ।
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਰੰਗਲਾ ਪੰਜਾਬ ਬਣਾਵਾਂਗੇ। ਉਹਨਾਂ ਰੰਗਲਾ ਲਾਲ ਖੂਨ ਦੀ ਹੋਲੀ ਜਿਹੜੀ ਸੀ, ਉਸ ਰੰਗਲੀ ਰੂਪ ਦੇ ਵਿੱਚ ਸਾਡੇ ਵਿਕਾਸ ਜੀ ਨੇ ਪਹਿਲੀ ਬਲੀ ਆਪਣੀ ਦੇ ਦਿੱਤੀ ਆ। ਇਹਦੇ ਤੇ ਸਾਰੇ ਸਮਾਜ ਨੂੰ, ਹਿੰਦੂ ਸਮਾਜ ਨੂੰ ਤਾਂ ਹੋਰਾਂ ਸਮਾਜਾਂ ਨੂੰ ਵੀ ਇਹਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਆ। ਜਦੋਂ ਦੀਆਂ ਸਰਕਾਰਾਂ ਇੱਥੇ ਆਈਆਂ ਆ ਪੰਜਾਬ ਦੇ ਵਿੱਚ, ਜਦੋਂ ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਹਿੰਦੂਆਂ ਦੀ ਹੱਤਿਆ ਕੀਤੀਆਂ ਜਾ ਰਹੀਆਂ, ਉਹ ਚਾਹੇ ਪੰਜਾਬ ਦੇ ਕਿਸੇ ਜ਼ਿਲ੍ਹੇ ਦੇ ਵਿੱਚ ਵੀ ਲਾ ਲਈਏ, ਚਾਹੇ ਕ੍ਰਾਈਮ ਦੇ ਵੱਲੋਂ ਲਾ ਲਈਏ। ਇਹ ਸਰਕਾਰ ਨਾਕਾਮ ਆ, ਕਿਸੇ ਵੀ ਤਰੀਕੇ ਦੀ, ਕਿਸੇ ਵੀ ਕੋਈ ਵੀ ਤਰੀਕੇ ਦੇ ਨਾਲ ਸਰਕਾਰ ਚਲਾਉਣ ਦੇ ਵਿੱਚ ਨਹੀਂ ਪੂਰੀ ਉਤਰੀ।
ਤੁਹਾਨੂੰ ਕੀ ਲੱਗਦਾ ਇਹ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਮਰਡਰ ਹੋਇਆ?
ਇਹ ਬਿਨਾਂ ਅਸੀਂ ਜਦੋਂ ਉੱਥੇ ਦੀ ਜਦੋਂ ਉਦੋਂ ਉੱਥੇ ਪ੍ਰਸ਼ਾਸਨ ਪਹੁੰਚਿਆ, ਉੱਥੇ ਧਰਨੇ ਪ੍ਰਦਰਸ਼ਨ ਕੀਤੇ, ਸਰਕਾਰ ਹਰਕਤ ਦੇ ਵਿੱਚ ਆਈ, ਤਾਂ ਉਦੋਂ ਜਿਹੜੇ ਸੀਸੀਟੀਵੀ ਖੰਗਾਲੇ, ਉਹਨਾਂ ਦੇ ਵਿੱਚ ਪਤਾ ਲੱਗਿਆ ਕਿ ਇੱਕ ਹਫ਼ਤਾ ਪਹਿਲਾਂ ਤੋਂ ਉਹ ਦੋ ਵਿਅਕਤੀ ਜਿਹੜੇ ਸੀ ਉਹਨਾਂ ਦੀ ਰੈਕੀ ਕਰਦੇ ਪਏ ਸੀ। ਉਹਨਾਂ ਨੇ ਬਕਾਇਦਾ ਮੰਗ ਵੀ ਕੀਤੀ ਹੋਈ ਸੀ ਕਿ ਮੇਰੀ ਰੈਕੀ ਹੋ ਰਹੀ ਆ, ਪਰ ਸਰਕਾਰ ਕਿਸੇ ਵੀ ਕੋਈ ਵੀ ਤਰੀਕੇ ਦੇ ਨਾਲ ਹਿੰਦੂਆਂ, ਖਾਸ ਕਰਕੇ ਹਿੰਦੂਆਂ ਦੇ ਲਈ ਸੁੱਤੀ ਹੁੰਦੀ ਆ, ਉਸੇ ਤਰੀਕੇ ਸੁੱਤੀ ਦੇ ਕਾਰਨ ਇੱਕ ਸਾਡਾ ਨੌਜਵਾਨ, ਹਿੰਦੂ ਨੌਜਵਾਨ ਇਹਨਾਂ ਦੀ ਬਲੀ ਚੜ ਗਿਆ।
ਇਸੇ ਤਰ੍ਹਾਂ ਅਗਰ ਹਿੰਦੂਆਂ ਦੇ ਉੱਤੇ ਹਮਲੇ ਹੁੰਦੇ ਰਹੇ ਤਾਂ ਤੁਹਾਡੇ ਅਗਲੇ ਸਟੈਪ ਕੀ ਹੋਣਗੇ?
ਸਾਡਾ ਜਿਹੜਾ ਵਿਸ਼ਵ ਹਿੰਦੂ ਪਰਿਸ਼ਦ ਸੰਗਠਨ ਆ, ਬਹੁਤ ਵੱਡਾ ਇੱਕ ਸੰਗਠਨ ਆ। ਇਹ ਨਾ ਕਿ ਇਕੱਲਾ ਲੁਧਿਆਣੇ ਜਾਂ ਪੰਜਾਬ 'ਚ ਆ, ਦੇਸ਼ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਵੀ ਕੰਮ ਕਰਦਾ ਪਿਆ। ਅਸੀਂ ਇੱਕ ਰਣਨੀਤੀ ਦੇ ਨਾਲ ਚੱਲਦੇ ਆ। ਜਿਹੜਾ ਵੀ ਸਾਨੂੰ ਉੱਪਰੋਂ ਦੀ ਇੱਕ ਆਰਡਰ ਆਂਦਾ, ਜਿਹੜੀ ਵੀ ਸਾਡੀ ਉੱਪਰੋਂ ਦੀ ਰਣਨੀਤੀ ਬਣਦੀ ਆ, ਅਸੀਂ ਉਸ ਰਣਨੀਤੀ ਦੇ ਤਹਿਤ ਹੀ ਕੰਮ ਕਰਦੇ ਆ। ਇਹ ਵੀ ਰਣਨੀਤੀ ਸਾਡੀ ਕੱਲ੍ਹ ਬਣੀ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਆਪਣੇ ਮੰਗ ਪੱਤਰ ਦੇਣੇ ਆ ਔਰ ਸ਼ਾਂਤੀਪੂਰਵਕ ਮੰਗ ਪੱਤਰ ਦੇਣੇ ਆ, ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਰਣਨੀਤੀ ਬਣੂਗੀ ਉਹ ਤੁਹਾਡੇ ਤੱਕ ਪਹੁੰਚਾਈ ਜਾਏਗੀ ਔਰ ਪੂਰਾ ਪੰਜਾਬ ਉਸ ਰਣਨੀਤੀ ਨੂੰ ਦੇਖੇਗਾ।
ਪੰਜਾਬ ਸਰਕਾਰ ਨੇ ਅਸਲੇ ਜਮ੍ਹਾਂ ਕਰਵਾਏ ਆ ਪਰ ਇਦਾਂ ਦਾ ਕਿਹੜਾ ਅਸਲਾ ਸੀ ਜਿਹੜਾ ਉਹਨਾਂ ਕੋਲ ਜੀ ਉਹ ਜਮ੍ਹਾਂ ਨਹੀਂ ਹੋਇਆ, ਔਰ ਉਹ ਬੰਦਿਆਂ ਦੇ ਪਿੱਛੇ ਸਪੋਰਟ ਕਿਹਦੀ ਸੀ?
ਜੀ, ਇਹ ਤੁਹਾਡੇ ਪ੍ਰਸ਼ਨ ਦੇ ਵਿੱਚ ਹੀ ਉੱਤਰ ਆ। ਇਹ ਉੱਤਰ ਇਹ ਆ, ਹਾਲੇ ਤੱਕ ਅਸਲੇ ਕਿਉਂ ਨਹੀਂ ਜਮ੍ਹਾਂ ਹੋਏ? ਇਹ ਸਰਕਾਰ ਦੀ ਨਾਕਾਮੀ ਆ। ਇਹ ਚੀਜ਼ ਨੂੰ ਅਸੀਂ ਸਮਝ ਸਕਦੇ ਹਾਂ। ਜਿਨ੍ਹਾਂ ਨੂੰ ਥ੍ਰੈਟ ਆ, ਜਿਨ੍ਹਾਂ ਨੂੰ ਥ੍ਰੈਟ ਮਿਲਦਾ ਪਿਆ, ਉਹਨਾਂ ਨੂੰ ਕਹਿੰਦੇ ਪਏ ਕਿ ਆਪਣੇ ਤੁਸੀਂ ਅਸਲੇ ਜਮ੍ਹਾਂ ਕਰਾਓ, ਤਾਂ ਇਦਾਂ ਦੇ ਲੋਕ ਖੁੱਲ੍ਹੇ ਆਮ ਘੁੰਮਦੇ ਪਏ ਆ। ਤਾਂ ਇਹ ਵੀ ਇੱਕ ਚਿੰਤਾ ਦਾ ਵਿਸ਼ੇ ਆ। ਹਿੰਦੂਆਂ ਦੀ ਹਿਫਾਜ਼ਤ ਕਰਨਾ ਸਰਕਾਰ ਦਾ ਮੁੱਖ ਜ਼ਿੰਮੇਵਾਰੀ ਦੇ ਵਿੱਚ ਆ। ਤਾਂ ਸਾਡੇ ਕੱਲੀ ਜਿਹੜੇ ਇਲੈਕਸ਼ਨਾਂ ਦੇ ਵਿੱਚ ਜਿਹੜੀ ਵੋਟ ਆ, ਉਹ ਇਕੱਲੇ ਕਿਸੇ ਹੋਰ ਸਮਾਜ ਧਰਮ ਦੇ ਨੇ ਨਹੀਂ ਪਾਈ, ਉਹਦੇ ਵਿੱਚ ਹਿੰਦੂਆਂ ਨੇ ਵੀ ਪਾਈ ਆ।
ਮੈਂ ਸਮਝਦਾ ਕਿ ਬਹੁਤ ਦੁੱਖ ਭਰੀ ਖਬਰ ਹੈ। ਵਿਕਾਸ ਬੱਗਾ ਕੀ ਵਪਾਰ ਕਰਨਾ ਮਾੜੀ ਗੱਲ ਹੈ, ਕਿ ਸਮਾਜ ਦੀ ਸੇਵਾ ਕਰਨਾ ਮਾੜੀ ਗੱਲ ਹੈ, ਕਿ ਆਪਣੇ ਸਮਾਜ ਦੀ ਆਵਾਜ਼ ਚੱਕਣਾ ਮਾੜੀ ਗੱਲ ਹੈ? ਉਹਨੂੰ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਨਾ ਇੱਥੇ ਹਿੰਦੂ ਭਰਾ ਸੁਰੱਖਿਅਤ, ਨਾ ਇੱਥੇ ਕਬੱਡੀ ਵਾਲੇ ਸਾਡੇ ਭਰਾ ਸੁਰੱਖਿਅਤ, ਨਾ ਗਾਣੇ ਗਾਣ ਵਾਲੇ ਸੁਰੱਖਿਅਤ, ਨਾ ਮਜ਼ਦੂਰ ਸੁਰੱਖਿਅਤ ਤੇ ਨਾ ਵਪਾਰੀ ਸੁਰੱਖਿਅਤ। ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਭਗਵੰਤ ਮਾਨ ਸਾਹਿਬ ਜਿਹੜੀ ਸੁੱਤੀ ਸਰਕਾਰ ਹੈ, ਉਹਨਾਂ ਨੂੰ ਜਗਾਉਣ ਵਾਸਤੇ ਆਏ ਆ, ਕਿਉਂਕਿ ਦਿਨ ਦਿਹਾੜੇ ਕਤਲ ਹੋ ਰਿਹਾ। ਜਦੋਂ ਇੱਕ ਕਰਪਟ ਬੰਦਾ ਇਹਨਾਂ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਫੜੇ ਜਾਂਦੇ ਆ, ਉਹਦੇ ਲਈ ਜਹਾਜ਼ ਭਰ ਭਰ ਕੇ ਹਾਂ ਦਾ ਨਾਰਾ ਮਾਰਨ ਵਾਸਤੇ ਦਿੱਲੀ ਦੀ ਧਰਤੀ ਤੇ ਜਾਇਆ ਜਾਂਦਾ, ਵੋਟਾਂ ਦੇ ਪ੍ਰਚਾਰ ਵਾਸਤੇ ਜਹਾਜ਼ ਭਰ ਭਰ ਕੇ ਦੂਜੀਆਂ ਸਟੇਟਾਂ 'ਚ ਜਾਇਆ ਜਾਂਦਾ। ਪਰ ਜਦੋਂ ਇੱਥੇ ਨੌਜਵਾਨਾਂ ਦਾ ਕਤਲ ਹੁੰਦਾ, ਕਦੀ ਉਹਦੇ ਮਾਂ ਦੇ ਘਰ ਦੇ ਜਾ ਕੇ ਪੁੱਛਿਆ ਕਿ ਉਹਦੀ ਮਾਂ ਦਾ ਕੀ ਹਾਲ ਹੈ? ਕਦੀ ਉਸ ਭੈਣ ਨੂੰ ਜਾ ਕੇ ਪੁੱਛਿਆ ਉਹਦੇ ਸੁਹਾਗ ਉੱਜੜ ਗਿਆ, ਉਹਦਾ ਕੀ ਹਾਲ ਹੈ? ਕਦੀ ਉਹ ਬੱਚੀਆਂ ਨੂੰ ਜਾ ਕੇ ਪੁੱਛਿਆ ਕਿ ਉਹਦਾ ਪਿਤਾ ਚਲਾ ਗਿਆ, ਉਹਦਾ ਕੀ ਹਾਲ ਹੈ? ਪਰ ਕਹਿੰਦੇ ਮਸਤ ਰਾਮ ਮਸਤੀ ਮੇ ਆਗ ਲਗੇ ਬਸਤੀ ਮੇ। ਭਗਵੰਤ ਮਾਨ ਸਾਹਿਬ ਪਤਾ ਨਹੀਂ ਕਿਹੜੀ ਮਸਤੀ ਦੇ ਵਿੱਚ, ਸਿਆਸਤ ਦੀ ਮਸਤੀ ਵਿੱਚ, ਜਿਹੜੇ ਕਹਿੰਦੇ ਹੁੰਦੇ ਸੀ ਕਾਰ ਨਹੀਂ ਲਵਾਂਗੇ, ਲਾਈਟਾਂ ਨਹੀਂ ਲਵਾਂਗੇ, ਆਮ ਜ਼ਿੰਦਗੀ ਜੀਆਂਗੇ, ਉਹ ਅੱਜ ਖਾਸ ਬਣ ਕੇ ਆਮ ਬੰਦਿਆਂ ਨੂੰ ਮਾਰਨ ਤੇ ਤੁਲ ਰਹੀ ਹੈ। ਤੇ ਉਹਦੀ ਕੰਨ ਖੋਲਣ ਵਾਸਤੇ ਅਸੀਂ ਆਏ ਹਾਂ। ਅਸੀਂ ਚੇਤਾਵਨੀ ਦਿੰਨੇ ਹਾਂ, ਮੈਂ ਅੱਜ ਰਿਪਰੈਜ਼ੈਂਟ ਕਰ ਰਿਹਾ ਸਿੱਖ ਸਮਾਜ ਵੱਲੋਂ। ਦੇਖੋ, ਸਿੱਖ ਸਮਾਜ, ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿੱਤਾ ਸੀ ਸਨਾਤਨ ਵਾਸਤੇ, ਇਸ ਦੇਸ਼ ਵਾਸਤੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਵਾਰਿਆ ਸੀਗਾ ਤੇ ਉਸੇ ਹੀ ਧਰਤੀ ਦੇ ਅਨੰਦਪੁਰ ਸਾਹਿਬ ਤੋਂ 25 ਕਿਲੋਮੀਟਰ ਦੂਰ ਇਹ ਕਤਲ ਹੁੰਦਾ। ਤੇ ਜੇ ਪੰਜ ਪਿਆਰੇ ਦੀ ਗੱਲ ਕਰਾਂ, ਸਭ ਤੋਂ ਜਿਹੜੇ ਦੂਰ ਸੀਗੇ ਭਾਈ ਸਾਹਿਬ ਸਿੰਘ, 2000 ਕਿਲੋ 2200 ਕਿਲੋਮੀਟਰ ਤੋਂ ਦੂਰੋਂ ਆਏ ਸੀਗੇ ਅੰਮ੍ਰਿਤ ਦੀ ਦਾਤ ਲੈਣੀ। ਉਸੇ ਧਰਤੀ ਦੇ ਉੱਤੇ ਜ਼ਹਿਰ ਪਰੋਸਿਆ ਗਿਆ ਤੇ ਇਹ ਬਰਦਾਸ਼ਤ ਨਹੀਂ ਹੋਊਗਾ। ਚੇਤਾਵਨੀ ਹੈ ਸਰਕਾਰ ਨੂੰ, ਜਾਗ ਜਾਓ, ਨਹੀਂ ਤੇ ਉਹ ਹਾਲ ਹੋਊਗਾ ਜਿਹੜਾ ਹਾਲ ਕਿਸੇ ਸਰਕਾਰ ਦਾ ਅੱਜ ਤੱਕ ਨਹੀਂ ਹੋਇਆ ਹੋਊਗਾ।
What are your main demands?
ਬੇਡਿਮਾਂਡ ਹੈ, ਪਰਿਵਾਰ ਨੂੰ 2 ਕਰੋੜ ਰੁਪਇਆ ਦਿੱਤਾ ਜਾਵੇ, ਕਿਉਂਕਿ ਅਸੀਂ ਬੰਦਾ ਨਹੀਂ ਵਾਪਸ ਲਿਆ ਸਕਦੇ, ਤੇ ਫੌਰੀ ਤੌਰ ਤੇ ਸਰਕਾਰੀ ਘਰ ਦੇ ਵਿੱਚ ਨੌਕਰੀ ਦਿੱਤੀ ਜਾਵੇ ਤਾਂ ਜੋ ਕਿ ਮੱਲਮ ਦਾ ਕੰਮ ਕਰ ਸਕੇ, ਤੇ ਨਾਲ ਸੁਰੱਖਿਆ ਦਿੱਤੀ ਜਾਵੇ, ਸੁਰੱਖਿਆ ਯਕੀਨੀ ਕੀਤੀ ਜਾਵੇ, ਕਿਉਂਕਿ ਆਮ ਲੋਕ ਮਰ ਰਿਹਾ, ਸਾਡਾ ਹਿੰਦੂ ਭਰਾ ਮਰ ਰਿਹਾ, ਸਾਡਾ ਕਬੱਡੀ ਖਿਡਾਰੀ ਮਰ ਰਿਹਾ, ਸਾਡਾ ਗਾਇਕ ਮਰ ਰਿਹਾ, ਸਾਡੇ ਸਾਰੇ ਭਰਾ ਮਰ ਰਿਹਾ, ਸਾਡੇ ਨੌਜਵਾਨ ਨਸ਼ੇ 'ਚ ਮਰ ਰਹੇ ਆ, ਪਰ ਪੰਜਾਬ ਸਰਕਾਰ ਦਾ ਕੋਈ ਧਿਆਨ ਨਹੀਂ।
जय श्री राम।
ਵਾਪਸੀ ਤੇ ਕਰਾ ਲਿਓ।
ये इस प्रकार से जो है विकास जी का जो हत्या की गई है, ये हत्या एक साजिश की तहत है और ये साजिश की गई है, ये षड्यंत्र का पर्दाफाश होना चाहिए। सरकार से यही हमारा सबका जो है जोरदार से आग्रह है कि वह इसको तत्काल तत्क्षण इसका निर्णय लें और इस उन दोषियों को पकड़ने के लिए तत्काल जो है वह अपना जोर लगाएं। अन्यथा यह हिंदू समाज है, ये आवाम की आवाज़ है और आवाम के आगे कोई भी नहीं चल सका है। आवाम चाहे तो सरकारें बदल दें, इसलिए सरकार को चाहिए कि आवाम का साथ दें। जय श्री राम।